ਇਧਰੋਂ ਜਿਹੜਾ ਹੈਗਾ ਦੇਖ ਲਓ ਕਿੰਨਾ ਡੁੱਬਿਆ ਹੋਇਆ, ਉਧਰ ਪਾਸੇ ਤੂੜੀ ਲੈ ਕੇ ਜਾ ਰਹੇ ਆਪਾਂ ਦੂਸਰੇ ਰੋਡ ਤੇ, ਹਰ ਇੱਕ ਪਾਸਾ ਡੁੱਬਿਆ ਹੋਇਆ। ਆਹ ਫਿਰਦਾ ਕੁਲਦੀਪ ਧਾਲੀਵਾਲ ਭਾਈ, ਐਵੇਂ ਤੁਸੀਂ ਕਹਿਣਾ ਦੇਖਦਾ ਨਹੀਂ, ਬੰਦੇ ਨੇ ਪੂਰੀ ਐਂ ਕਰ, ਚਾਹੇ ਟਮਾਟਰਾਂ ਵਾਲਾ ਮੰਤਰੀ ਯਾਰ ਆਪਣਾ ਯਾਰ, ਫਿਰ ਵੀ ਹਨਾ ਬੰਦੇ ਆ ਸਕੇ। ਟਮਾਟਰ ਤਾਂ ਟਮਾਟਰ ਨਾ ਮਹਿੰਗੇ ਕਰਦੇ ਸਰ, ਇਹਨੇ ਬਹੁਤ ਜਿਹੜਾ ਦੁਕਾਨਾਂ ਤੇ ਜਾ ਕੇ ਹੋਕਾ ਦਿੱਤਾ ਵੀ ਭਾਈ ਸਬਜ਼ੀ ਨਾ ਮਹਿੰਗੀ ਕਰਦੇ ਯਾਰ, ਚੱਲ ਕੋਈ ਜਿਵੇਂ ਮਰਜ਼ੀ ਆਇਆ ਤਾਂ ਸਹੀ। ਇਧਰਲੇ ਪਾਸੇ ਜਿਹੜਾ ਹੈਗਾ ਲੋਕਾਂ ਨੂੰ ਕੱਢ ਰਹੇ ਆ, ਉਧਰਲੇ ਪਾਸੇ ਪੂਰੀ ਕਮਾਂਡੋ ਕਲੀ ਕੁਲਦੀਪ ਧਾਲੀਵਾਲ ਦੀ ਟਰਾਲੀ 'ਚ ਫਿਰਦੀ ਹੈ। ਠੀਕ ਹੈ, ਚਲੋ ਫੇਰ ਵੀ ਕੋਈ ਚੱਕਰ ਨਹੀਂ, ਬੰਦਾ ਫੇਰ ਵੀ ਚੰਗਾ ਜਿਹੜਾ ਆਇਆ ਤਾਂ ਸਹੀ ਯਾਰ। ਠੀਕ ਹੈ, ਭਾਵੇਂ ਹੁਣ ਆਪਾਂ ਜਿਵੇਂ ਮਰਜ਼ੀ ਕਹੀਏ, ਪਰ ਇਧਰਲੇ ਪਾਸੇ ਡਿਵਾਈਡਰ ਆ ਜਿਹੜਾ ਬਿਲਕੁਲ ਜਿਹੜਾ ਹੈਗਾ ਡੁੱਬ ਚੁੱਕਿਆ ਬਈ, ਇੱਧਰ ਤੁਸੀਂ ਦੇਖ ਸਕਦੇ ਹੋ। ਆਹ ਦੇਖ ਲਓ, ਮਤਲਬ ਇਹ ਨੈਸ਼ਨਲ ਹਾਈਵੇ ਦਾ ਜੇ ਇਦਾਂ ਦਾ ਹਾਲ ਆ ਬਾਈ, ਤਾਂ ਤੁਸੀਂ ਦੇਖ ਸਕਦੇ ਹੋ ਵੀ ਪਾਣੀ ਕਿੰਨਾ ਜ਼ਿਆਦਾ ਹੋਊਗਾ। ਠੀਕ ਹੈ, ਆਹ ਦੇਖ ਲਓ ਲੱਕ ਲੱਕ ਪਾਣੀ ਆ ਬਾਬਿਓ, ਆਹ ਉਹ ਬੰਦੇ ਦੇ ਲੱਕ ਤੇ ਪਾਣੀ ਆ ਜਿਹੜਾ ਥੱਲੇ ਦਾ।
ਡੇਰਾ ਬਾਬਾ ਨਾਨਕ ਰੋਡ ਆ।
ਅੱਛਾ, ਡੇਰਾ ਬਾਬਾ ਨਾਨਕ ਰੋਡ ਆ ਜਦੋਂ ਆਪਾਂ ਰਮਦਾਸ ਤੋਂ ਜਾਂਦੇ ਆ ਹਨਾ। ਆਹ ਤੁਸੀਂ ਦੇਖ ਸਕਦੇ ਹੋ ਲਗਾਤਾਰ ਬਾਈ, ਆਹ ਦੇਖ ਲਓ ਇਧਰੋਂ ਲੈ ਕੇ ਗਾਂਹ ਤੱਕ। ਠੀਕ ਹੈ, ਇੰਨਾ ਇੰਨਾ ਪਾਣੀ ਹੈ ਤੇ ਇੱਥੇ ਟਰੈਕਟਰ ਹੀ ਚੱਲ ਸਕਦੇ ਆ। ਆਹ ਦੇਖ ਲਓ ਇਧਰਲੇ ਪਾਸੇ ਦਿਖਾਵਾਂ, ਆਹ ਪੂਰਾ ਟਰੈਕਟਰ ਡੁੱਬਿਆ ਹੋਇਆ ਤੇ ਆਪਣੇ ਵਾਲਾ ਵੀ ਆਈ ਹੈ। ਠੀਕ ਆ, ਸੋ ਟਰੈਕਟਰ ਇਸ ਵਕਤ ਜਿਹੜਾ ਹੈਗਾ ਇੱਕੋ ਇੱਕ ਸਾਧਨ ਬਣਿਆ ਹੋਇਆ। ਆਹ ਨੌਜਵਾਨ ਹੈ ਜਿਹੜੇ ਜਿਨ੍ਹਾਂ ਦਾ ਆਪਾਂ ਕਹੀਏ ਜਿੰਦਾਬਾਦ ਰਹਿਣੀ ਆ ਜਵਾਨੀ। ਠੀਕ ਆ, ਕੁਛ ਮਰਜ਼ੀ ਕਹੀ ਜਾਣ, ਪੰਜਾਬ ਦੇ ਨੌਜਵਾਨਾਂ ਵਰਗੇ ਬੰਦੇ ਨਹੀਂ ਕਿਸੇ ਨੇ ਭਿਆਉਣੇ ਬਾਈ। ਠੀਕ ਆ, ਇਧਰੋਂ ਐਂਟਰ ਤੇ ਹੀ ਖਿੱਚਦੇ ਖਿੱਚਦੇ ਕੋਈ ਨਹੀਂ, ਜਾਊਗਾ ਜਾਊਗਾ, ਲੈ ਜਾਣਾ ਲੈ ਜਾਣਾ ਖਿੱਚ ਕੇ ਬਾਈ। ਇੱਧਰ ਦੇਖੋ ਪ੍ਰਸ਼ਾਦਾ ਪਾਣੀ ਉਹਨਾਂ ਇਲਾਕਿਆਂ 'ਚ ਪਹੁੰਚਾਇਆ ਜਾ ਰਿਹਾ ਬਾਈ ਜਿੱਥੇ ਬਹੁਤ ਜ਼ਿਆਦਾ ਜ਼ਰੂਰਤ ਆ। ਬਹੁਤ ਧੰਨਵਾਦ ਆ ਬਾਈ। ਯਾਰ ਧਾਲੀਵਾਲ ਦੀ ਟਰਾਲੀ 'ਚ ਕੀ ਸੀਗਾ, ਲੰਗਰ ਸੀਗਾ ਹੈ? ਤੇ ਕੱਲੀ ਕਮਾਂਡੋ ਹੀ ਸੀਗੀ, ਕੱਲੀ ਕਮਾਂਡੋ ਹੀ ਸੀ। ਸੋ ਚੱਲ ਕੋਈ ਨਹੀਂ ਯਾਰ, ਫਿਰ ਉਹ ਬੰਦਾ ਰੌਣਕੀ ਆ ਤੁਹਾਡੇ ਤੁਹਾਡੇ ਹਲਕੇ ਦਾ ਇਹ ਹੈ। ਇਹ ਟਮਾਟਰ ਟਮੂਟਰ ਮਹਿੰਗੇ ਕਰ ਦਿੰਦਾ ਸਾਰੇ ਦੇ ਸਾਰੇ ਹਨਾ, ਬਹੁਤ ਹੋਕੇ ਦਿੱਤੇ ਪਤੰਦਰ ਨੇ। ਚੱਲ ਕੋਈ ਨਹੀਂ, ਇੱਧਰ ਦੇਖੋ ਭਾਈ, ਚਲੋ ਆਪਾਂ ਨਾਲ ਨਾਲ ਆਹ ਬਾਈ ਵਰਗੇ ਗਾਂਹ ਜਾ ਕੇ ਫੜਾ ਕੇ ਆਏ ਆ ਹਨਾ। ਇੱਧਰਲੇ ਜਿਹੜੇ ਵਾਪਸ ਆ ਰਹੇ ਆ, ਆਹ ਪ੍ਰਸ਼ਾਦਾ ਪਾਣੀ ਜਿਹੜਾ ਹੈਗਾ ਇੱਕ ਦੂਜੇ ਨਾਲ ਐਕਸਚੇਂਜ ਕੀਤੇ। ਅੱਛਾ ਠੀਕ ਠੀਕ ਹੈ। ਇਹ ਮੈਨੂੰ ਲੱਗਦਾ ਕਹਿੰਦੇ ਹੋਣੇ ਬਾਈ ਅੱਗੇ ਸ਼ਾਇਦ ਬਹੁਤ ਜ਼ਿਆਦਾ ਚਲੇ ਗਈ ਆ, ਜਿਹੜਾ ਹੈਗਾ ਵੀ ਉਧਰੋਂ ਵੀ ਵਾਪਸ ਆ ਰਿਹਾ ਪ੍ਰਸ਼ਾਦਾ ਪਾਣੀ। ਦੇਖ ਲਓ ਇਹ ਪੰਜਾਬੀ ਆ ਜਿਹੜੇ ਕਹਿੰਦੇ ਆ ਹੱਥ ਜੜਾ ਦਿੰਦੇ ਆ ਵੀ ਬਾਈ ਬਹੁਤ ਆ, ਬਾਈ ਬਹੁਤ ਆ। ਹੁਣ ਜਿਵੇਂ ਜਿਵੇਂ ਦਿੱਲੀ ਬਾਰਡਰਾਂ ਤੇ ਨਹੀਂ ਹੋਇਆ ਸੀਗਾ ਵੀ ਯਾਰ ਹੁਣ ਨਾ ਸੱਟ ਜੋ ਕੋਈ ਟਰਾਲੀ ਤੋੜ ਦੋਗੇ ਹਨਾ, ਉਵੇਂ ਆ। ਇਧਰੋਂ ਦੇਖ ਲਓ ਬਾਈ ਸੰਗਤ ਵਾਪਸ ਆਈ ਜਾਂਦਾ ਰਾਸ਼ਨ ਪਾਣੀ, ਇੰਨਾ ਜ਼ਿਆਦਾ ਜਿਹੜਾ ਹੈਗਾ ਰਾਸ਼ਨ ਜਿਹੜਾ ਹੈਗਾ ਸਾਡੇ ਭੈਣ ਭਰਾਵਾਂ ਨੇ, ਚਾਹੇ ਐਨ ਆਰ ਆਈ ਨੇ ਭਰਾ ਸਾਡੇ, ਠੀਕ ਆ ਭੈਣਾਂ, ਉਹ ਤੋਂ ਬਿਨਾਂ ਜਿਹੜਾ ਆਪਾਂ ਗੱਲ ਕਰੀਏ ਸਾਡੇ ਪਿੰਡਾਂ ਦੇ ਜਿਹੜੇ ਆਮ ਲੋਕ ਆ ਉਹਨਾਂ ਦਾ ਧੰਨਵਾਦ ਹੈ।
ਬਾਬਾ ਹਜ਼ਾਰਾ ਸਿੰਘ ਜੀ ਘੁੰਮਣਾ ਵਾਲੇ, ਉਹਨਾਂ ਦੀ ਸੰਗਤ ਆਈ ਆ ਇੱਥੇ ਸੇਵਾ ਲੈ ਕੇ।
ਅੱਛਾ, ਤੁਸੀਂ ਦੱਸੋ ਮਾੜਾ ਜਿਹਾ, ਇਹ ਸੰਗ- ਇਹ ਸੰਗਤ ਕਿੱਥੋਂ ਜੀ?
ਇਹ ਸੰਗਤ ਵਾਹਿਗੁਰੂ ਘੁੰਮਣ ਪਿੰਡ, ਜਿੱਥੇ ਬਾਬਾ ਸੰਤ ਬਾਬਾ ਹਜ਼ਾਰਾ ਸਿੰਘ ਜੀ ਘੁੰਮਣਾ ਵਾਲਿਆਂ ਦਾ ਡੇਰਾ ਆ, ਉਹਨਾਂ ਦੀ ਸੰਗਤ ਗੁਰਦਾਸਪੁਰ ਤੋਂ ਆਈ ਆ, ਇਹ ਸਾਰੀ ਲੰਗਰ ਲੈ ਕੇ।
ਅੱਛਾ, ਠੀਕ ਹੈ। ਸੰਤ ਬਾਬਾ ਹਜ਼ਾਰਾ ਸਿੰਘ ਜੀ ਘੁੰਮਣ ਵਾਲਿਆਂ, ਉਹਨਾਂ ਦੀ ਸੰਗਤ ਆ ਬਾਈ, ਲਗਾਤਾਰ ਜਿਹੜਾ ਲੈ ਕੇ ਆਇਆ। ਮੈਂ ਤਾਂ ਹੀ ਕਹਿਣਾ ਵੀ ਕਾਰ ਸੇਵਾ ਵਾਲੇ ਬਾਬੇ ਜਿਹੜੇ ਹੋਏ ਜਾਂ ਗੁਰੂ ਘਰ ਆ ਜਾਂ ਕ- ਕਿਸਾਨ ਯੂਨੀਅਨ ਜਾਂ ਆਮ ਲੋਕ ਆ ਬਾਈ, ਇਹਨਾਂ ਦਾ ਬਹੁਤ ਧੰਨਵਾਦ, ਇਹਨਾਂ ਦਾ ਕੋਈ ਦੇਣ ਨਹੀਂ ਚੁਕਾ ਸਕਦਾ। ਇਹ ਮੰਨ ਲਾ ਇਹ ਸੰਗਤ ਆਪਾਂ ਗੱਲ ਕਰੀਏ ਸੈਂਕੜੇ ਦੀ ਤਾਦਾਦ ਦੇ ਵਿੱਚ ਹੈ। ਇੱਕ ਇੱਕ ਟਰਾਲੀ 'ਚ ਸੌ ਸੌ ਜਾਣਾ ਹੋਊਗਾ ਤਾਂ ਮਤਲਬ ਘੱਟੋ ਘੱਟ ਵੀਹ ਟਰਾਲੀਆਂ, ਹਜ਼ਾਰਾਂ ਜਿਹੜੇ ਦੀ ਗਿਣਤੀ ਸੰਗਤ ਪਹੁੰਚੀ ਆ ਬਈ ਗੁਰਦਾਸਪੁਰ ਦੇ ਵਿੱਚੋਂ, ਠੀਕ ਹੈ। ਤੇ ਕੋਈ ਚੀਜ਼ ਨਹੀਂ ਦਾ ਜਿਹੜਾ ਕਮੀ ਕਮੀ ਜਿਹੜੀ ਹੈਗੀ ਆ, ਉਹ ਕਹਿੰਦੇ ਆਉਣ ਨਹੀਂ ਦਿੰਦੇ। ਆਹ ਸਮਝਾ ਰਿਹਾ ਬਾਈ ਸਾਡੇ ਵਾਲਿਆਂ ਨੂੰ, ਕਹਿੰਦੇ ਵੀ ਤੁਸੀਂ ਇੱਧਰ ਜਾਣ ਦੀ ਲੋੜ ਨਹੀਂ ਬਾਈ, ਬੇਚਿੰਤ ਰਹੋ, ਉਧਰ ਅਸੀਂ ਸਮਾਨ ਪਹੁੰਚਾਤਾ, ਤੁਸੀਂ ਦੂਜੇ ਪਾਸੇ ਸਾਂਭੋ ਮੋਰਚਾ। ਇਹ ਹੁੰਦੀ ਆ ਯਾਰ, ਇਹ ਇਹ ਪੰਜਾਬ ਹੈ, ਇੱਥੇ ਐ ਹੁੰਦਾ ਵੀ ਯਾਰ ਬਾਈ ਬਹੁਤ ਹੋ ਗਿਆ, ਹੋਰ ਨਾ ਲੈ। ਠੀਕ ਹੈ, ਜਿੱਥੋਂ ਉਹ ਕਹਿੰਦੇ ਬਾਈ ਲਗਾਤਾਰ ਜਿਹੜਾ ਹੈਗਾ ਅਲੱਗ-ਅਲੱਗ ਜਗ੍ਹਾ ਤੋਂ ਜਿਹੜਾ ਹੈਗਾ ਆਪਾਂ ਕਹੀਏ ਭਰਾ ਸਾਡੇ ਆਹ ਲੈ ਕੇ ਆਏ ਆ ਰਸਦ ਪਾਣੀ, ਠੀਕ ਆ, ਨਾਲ ਨਾਲ ਕੱਢ ਰਹੇ ਆ। ਹੁਣ ਕਹਿੰਦੇ ਵੀ ਵਾਪਸ ਚੱਲੋ, ਹੁਣ ਅਸੀਂ ਚੱਲੇ ਆ ਵਾਪਸ ਬਾਈ। ਕਹਿੰਦੇ ਇੱਧਰ ਤਾਂ ਲੋੜ ਨਹੀਂ, ਅਸੀਂ ਸ਼ਹਿਰ ਦੇ ਵਿੱਚ ਚੱਲਦੇ ਆ ਦੂਜੇ ਪਾਸੇ। ਇਹ ਕਹਿੰਦੇ ਆ ਵਾਕਈ ਬਾਈ। ਉਹ ਬਾਬਾ ਖੜ ਜਾਓ ਇੱਕ ਮਿੰਟ, ਆ ਮੇਰਾ ਤਾਂ ਬੀਮਾ ਵੀ ਨਹੀਂ ਕਰਾਇਆ, ਪਾਣੀ 'ਚ ਗਿਣਿਆ ਜਾਊਂਗਾ ਮੈਂ, ਹੜ੍ਹਾਂ 'ਚ ਹੀ ਕੋਟਲੀ ਸਾਮਾ। ਇੱਕ ਮਿੰਟ। ਵਧੀਆ ਵਧੀਆ, ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ ਬਾਈ, ਬਹੁਤ ਜਿਉਂਦੇ ਰਹੋ ਤੁਸੀਂ ਸਾਰੇ ਜਾਣੇ, ਤੁਹਾਡਾ ਮਾਣ ਰਹਿਣਾ ਹਮੇਸ਼ਾ ਹੀ। ਆਹ ਦੇਖ ਲਓ ਖਾਲਸਾ ਜੀ ਕੀ ਹਾਲ ਨੇ? ਸੋ ਇਧਰੋਂ ਭੈਣਾਂ ਨੂੰ ਨਾਲ ਲੈ ਕੇ ਨਾਲ ਨਾਲ ਉਹ ਚਲੋ ਚਲੋ ਚਲੋ। ਇਧਰੋਂ ਭਾਈ ਵਾਰਸ ਪੰਜਾਬ ਦੇ ਜਥੇਬੰਦੀ ਵਾਲੇ ਇਹ ਨੌਜਵਾਨ ਵੀ ਲੈ ਕੇ ਆਏ ਆ, ਬਹੁਤ ਧੰਨਵਾਦ ਇਹਨਾਂ ਦਾ ਵੀ, ਠੀਕ ਆ। ਤੇ ਇਧਰੋਂ ਜਿਹੜੇ ਹੈਗੇ ਆ ਭਰਾ ਆਪਣੇ ਆਏ ਆ, ਸੋ ਸੰਤ ਬਾਬਾ ਹਜ਼ਾਰਾ ਸਿੰਘ ਜੀ ਘੁੰਮਣ ਵਾਲੇ ਆਏ ਆ, ਉਹਨਾਂ ਦਾ ਵੀ ਧੰਨਵਾਦ। ਕਿਸਾਨ ਯੂਨੀਅਨ ਦਾ ਧੰਨਵਾਦ ਸਾਰਿਆਂ ਦਾ ਜਿਹੜੇ ਖੜੇ ਬਾਈ।